ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਰਾਬ ਨੂੰ ਲੈ ਕੇ ਵੱਡਾ ਖੁਲਾਸਾ ਹੋਇਆ। ਕਿਹਾ ਜਾਂਦਾ ਹੈ ਕਿ ਜਲੰਧਰ ਪੱਛਮੀ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਅੰਨ੍ਹੇਵਾਹ ਮੁੱਖ ਮੰਤਰੀ ਨੇ ਸ਼ਰਾਬ ਪੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਅੰਨ੍ਹੇਵਾਹ ਸ਼ਰਾਬ ਪੀਤੀ ਹੈ। ਇਹਦਾ ਸਿਰਫ 4 ਜਾਣਿਆਂ ਨੂੰ ਪਤਾ ਹੈ। ਇੱਕ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ, ਦੂਜਾ ਉਹਨਾਂ ਦੇ ਦੋ OSDs ਨੂੰ ਅਤੇ ਤੀਜਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਇਹ ਗੱਲ ਮੈਂ ਆਪਣੇ ਪੱਲਿਓਂ ਨਹੀਂ ਕਹਿ ਰਿਹਾ, ਨਾ ਹੀ ਮੈਨੂੰ ਲੋੜ ਹੈ ਤੇ ਨਾ ਹੀ ਮੈਂ ਮੁੱਖ ਮੰਤਰੀ ਨੂੰ ਕਦੇ ਸ਼ਰਾਬ ਪੀਂਦਿਆਂ ਦੇਖਿਆ ਹੈ। ਪਰ ਇਹ ਗੱਲ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਕਹਿ ਰਹੇ ਨੇ। ਕੀ ਕਹਿੰਦੇ ਨੇ ਮਜੀਠੀਆ, ਆਪਾਂ ਸੁਣ ਲੈਂਦੇ ਹਾਂ।
ਕਿਉਂਕਿ ਜੋ ਧੱਕੇਸ਼ਾਹੀ, ਜੋ ਉਹਨਾਂ ਨੇ ਹਨੇਰਗਰਦੀ ਜਲੰਧਰ ਦੀ ਬਾਈ ਇਲੈਕਸ਼ਨ 'ਚ ਕੀਤੀ, ਉਹਦੀ ਜਿੱਤ ਦੀ ਖੁਸ਼ੀ 'ਚ ਇਹ 3 ਦਿਨ ਪੈੱਗ ਲਾ ਕੇ ਟੁੰਨ ਪਿਆ ਰਹੇ। ਮੈਂ ਤੁਹਾਨੂੰ ਅਸਲੀਅਤ ਗੱਲ ਦੱਸ ਰਿਹਾ, ਇਹ ਅੰਦਰਲੀ ਗੱਲ ਹੈ। ਤੁਹਾਨੂੰ ਵੀ ਡਾਕਟਰ ਗੁਰਪ੍ਰੀਤ ਕੌਰ ਤੋਂ ਸਿਵਾਏ ਜਾਂ ਉਹ ਜਿਹੜੇ ਦੋ OSD ਆ ਰਾਜਵੀਰ ਤੇ ਸੁਖਬੀਰ ਤੋਂ ਸਿਵਾਏ ਕਿਸੇ ਨੇ ਨਹੀਂ ਦੱਸਣਾ। ਹਾਂ, ਜਾਂ ਸੰਧਵਾਂ ਸਾਹਿਬ ਦੱਸ ਸਕਦੇ, ਸਪੀਕਰ ਸਾਹਿਬ, ਉਹਨਾਂ ਨੂੰ ਵੀ ਪਤਾ ਇਸ ਗੱਲ ਦਾ ਕਿ ਉਹ ਜਸ਼ਨ ਹੀ ਮਨਾਈ ਗਿਆ ਕਿ ਅਸੀਂ ਬਾਈ ਇਲੈਕਸ਼ਨ ਜਿੱਤ ਗਏ। ਇਹ ਭੁੱਲ ਗਿਆ ਕਿ 13 ਚੋਂ 13 ਜਿੱਤਣੀਆਂ ਸੀ, ਉਹ ਚੋਂ 3 ਹੀ ਰਹਿ ਗਈਆਂ ਔਰ 10 ਹਾਰ ਗਏ ਅਸੀਂ। ਔਰ ਇਸੇ ਲਈ ਉਹ ਗਡਕਰੀ ਸਾਹਿਬ ਕੋਲ ਨਹੀਂ ਗਏ।
ਤਾਂ ਤੁਸੀਂ ਸੁਣ ਹੀ ਲਿਆ ਕਿ ਮਜੀਠੀਆ ਨੇ ਇਸ ਬਾਰੇ ਕੀ ਕੁਝ ਕਿਹਾ ਆ। ਮਜੀਠੀਆ ਸ਼ਰੇਆਮ ਕਹਿੰਦੇ ਆ ਕਿ ਜਲੰਧਰ ਪੱਛਮੀ ਦੀ ਜਿਮਨੀ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਅੰਨ੍ਹੇਵਾਹ ਸ਼ਰਾਬ ਪੀਤੀ ਹੈ ਅਤੇ ਇਸ ਗੱਲ ਦਾ ਪਤਾ ਸਿਰਫ 4 ਲੋਕਾਂ ਨੂੰ ਹੀ ਹੈ। ਉਹ ਨਾਂ ਲੈਂਦੇ ਆ, ਤੁਹਾਡੇ ਸਾਹਮਣੇ ਹੀ ਆ, ਉਹਨਾਂ ਦੀ ਧਰਮ ਪਤਨੀ ਦਾ, ਸਪੀਕਰ ਸਾਹਿਬ ਦਾ, ਉਹਨਾਂ ਦੇ OSDs ਦਾ ਜਿਹੜਾ ਉਹ ਨਾਂ ਲੈਂਦੇ ਆ। ਆਖਰਕਾਰ ਕੀ ਵਾਕਈ ਇਦਾਂ ਆ ਜਾਂ ਫਿਰ ਵਿਕਰਮ ਮਜੀਠੀਆ ਜਾਂ ਹੋਰ ਆਗੂ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਰਾਬ ਨੂੰ ਜਾਣ ਕੇ ਉਛਾਲਦੇ ਆ? ਹਾਲਾਂਕਿ ਉਹ ਕਿਤੇ ਪਹਿਲਾਂ ਪੀਂਦੇ ਰਹੇ ਹੋਣਗੇ, ਹੁਣ ਵੀ ਪੀਂਦੇ ਹੋਣਗੇ, ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ, ਨਾ ਹੀ ਮੈਂ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਮਿਲਣ ਦਾ ਮੌਕਾ ਮਿਲਿਆ ਆਹਮੋ ਸਾਹਮਣੇ, ਮੈਂ ਕਦੇ ਨਹੀਂ ਦੇਖਿਆ। ਪਰ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਵਿਕਰਮ ਮਜੀਠੀਆ ਨੇ ਇਹ ਗੱਲ ਅੱਜ ਫਿਰ ਦੁਹਰਾਈ ਹੈ। ਜੇਕਰ ਮੁੱਖ ਮੰਤਰੀ ਨੇ ਜਿੱਤ ਦੀ ਖੁਸ਼ੀ 'ਚ ਇੰਨੀ ਸ਼ਰਾਬ ਪੀਤੀ ਹੈ ਤਾਂ ਇਹ ਇੱਕ ਵੱਡਾ ਗੱਲ ਹੈ, ਸ਼ਾਇਦ ਪੀਤੀ ਵੀ ਹੋਵੇ, ਕਿਉਂਕਿ ਇਸ ਗੱਲ ਦਾ ਸਬੂਤ ਇਸ ਗੱਲ ਤੋਂ ਵੀ ਮਿਲਦਾ ਹੈ ਕਿ ਉਸ ਤੋਂ ਚੋਣਾਂ ਦੇ ਅਗਲੇ ਦਿਨ ਜਿਹੜਾ ਹੈ ਇੱਕ ਦਿਨ ਛੱਡ ਕੇ ਜਾਂ ਅਗਲੇ ਦਿਨ ਇੱਕ ਮੀਟਿੰਗ ਜਲੰਧਰ 'ਚ ਸੱਦੀ ਗਈ ਸੀ। ਉਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨੇ ਪਹੁੰਚਣਾ ਸੀ, ਜਿਹਦੇ ਵਿੱਚ ਸ਼ਾਬਾਸ਼ੀ ਦੇਣੀ ਸੀ ਉਹਨਾਂ ਵਿਧਾਇਕਾਂ, ਮੰਤਰੀਆਂ, ਵਰਕਰਾਂ ਨੂੰ ਜਿਨ੍ਹਾਂ ਨੇ ਜਲੰਧਰ ਜਿਮਨੀ ਚੋਣ 'ਚ ਨੂੰ ਜਿਤਾਉਣ ਦੇ ਲਈ ਅਥਾਹ ਕੋਸ਼ਿਸ਼ਾਂ ਕੀਤੀਆਂ, ਉਹਨਾਂ ਨੂੰ ਸ਼ਾਬਾਸ਼ ਦੇਣੀ ਸੀ। ਉਸ ਸ਼ਾਬਾਸ਼ ਦੇ ਵਿੱਚ ਜਿਹੜਾ ਸੰਦੀਪ ਪਾਠਕ ਨੇ ਵੀ ਮੌਜੂਦ ਹੋਣਾ ਸੀ। ਐਸੀ ਜਾਂ ਹੋਰ ਜਿਹੜੇ ਲੋਕ ਪੋਲਿਟਿਕਸ ਨੂੰ ਟਰਾਂਸਲੇਟ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੇ ਇਹ ਗੱਲ ਦੇਖੀ ਕਿ ਸ਼ਾਇਦ ਮੁੱਖ ਮੰਤਰੀ ਇਸ ਕਰਕੇ ਨਾ ਆਏ ਹੋਣ ਕਿ ਜਿਹੜਾ ਉਹਨਾਂ ਦਾ ਤੇ ਸੰਦੀਪ ਪਾਠਕ ਦਾ ਮਾਮਲਾ ਸਹੀ ਨਜ਼ਰ ਨਹੀਂ ਆਉਂਦਾ। ਪਰ ਜੇ ਜਿਹੜਾ ਮੁੱਖ ਮੰਤਰੀ ਦੇ ਅਧਿਕਾਰਤ ਤੌਰ ਤੇ ਸੂਤਰਾਂ ਦੇ ਵੱਲੋਂ ਗੱਲ ਕਹੀ ਗਈ ਕਿ ਜਾਂ ਅਖਬਾਰਾਂ 'ਚ ਵੀ ਛਪਿਆ ਕਿ ਮੁੱਖ ਮੰਤਰੀ ਦੀ ਸਿਹਤ ਠੀਕ ਨਹੀਂ, ਸ਼ਾਇਦ ਜ਼ਿਆਦਾ ਖਾਣ ਪੀਣ ਕਰਕੇ ਮੁੱਖ ਮੰਤਰੀ ਦੀ ਸਿਹਤ ਵਿਗੜ ਗਈ ਹੋਵੇ। ਫਿਲਹਾਲ ਮਜੀਠੀਆ ਦੇ ਵੱਡੇ ਇਲਜ਼ਾਮ ਨੇ, ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਜਾਂ ਮੁੱਖ ਮੰਤਰੀ ਜਾਣਦੇ ਆ ਜਾਂ ਉਹ ਚਾਰ ਲੋਕ ਜਾਣਦੇ ਆ ਜਾਂ ਵਿਕਰਮ ਮਜੀਠੀਆ ਜਾਣਦੇ ਆ।